ਤੁਸੀਂ ਦੇਖ ਰਹੇ ਹੋ 24 Punjab News ਚੈਨਲ ਨੂੰ। ਸ਼੍ਰੀ ਰਾਧਿਕਾ ਭਜਨ ਮੰਡਲੀ ਦੀਆਂ ਮਹਿਲਾ ਮੰਡਲ ਦੇ ਸਹਿਯੋਗ ਦੇ ਨਾਲ ਅੱਜ ਕੜ੍ਹੀ ਚਾਵਲ ਅਤੇ ਜਲੇਬੀਆਂ ਦਾ ਲੰਗਰ ਲਗਾਇਆ ਗਿਆ। ਤਸਵੀਰਾਂ ਵਿੱਚ ਦੇਖ ਸਕਦੇ ਹੋ, ਨਗਰ ਕੌਂਸਲ ਦੇ ਵਾਈਸ ਕਮੇਟੀ ਪ੍ਰਧਾਨ ਮੋਨਿਕਾ ਮਿੱਤਲ ਜੀ ਖੜੇ ਹਨ, ਉਹਨਾਂ ਦੇ ਨਾਲ ਤੇ ਹੋਰ ਮਹਿਲਾ ਮੰਡਲ ਖੜਾ ਨਜ਼ਰ ਆ ਰਿਹਾ। ਤਸਵੀਰਾਂ ਵਿੱਚ ਦੇਖ ਸਕਦੇ ਹੋ, ਅੱਜ ਅਨਾਜ ਮੰਡੀ ਦੇ ਵਿੱਚ ਇਹ ਲੰਗਰ ਲਗਾਇਆ ਗਿਆ ਹੈ। ਤਸਵੀਰਾਂ ਦੇ ਵਿੱਚ ਦੇਖ ਰਹੇ ਹੋ ਦ੍ਰਿਸ਼ ਅਤੇ ਲੰਗਰ ਵਰਤਾਏ ਜਾ ਰਹੇ ਹਨ ਅਤੇ ਸੰਗਤਾਂ ਛਕਦੀਆਂ ਨਜ਼ਰ ਆ ਰਹੀਆਂ। ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਅਤੇ ਇਸ ਮੌਕੇ ਤੇ ਰਾਧਿਕਾ ਭਜਨ ਮੰਡਲੀ ਵੱਲੋਂ ਕੀ ਕਿਹਾ ਗਿਆ, ਆਓ ਤੁਹਾਨੂੰ ਸੁਣਾਉਂਦੇ ਹਾਂ।
ਹਾਂਜੀ, ਮੇਰਾ ਨਾਮ ਸ਼ਿਵਾਨੀ ਮਿੱਤਲ ਹੈ।
ਅੱਜ ਕਾਹਦੇ ਸੰਬੰਧ 'ਚ ਕਿਹੜਾ ਲੰਗਰ ਲਾਇਆ?
ਹਾਂਜੀ, ਅਸੀਂ ਮੰਡੀ ਦੀਆਂ ਕੁਝ ਭੈਣਾਂ ਨੇ ਇੱਕ ਭਜਨ ਮੰਡਲੀ ਬਣਾਈ ਹੋਈ ਹੈ, ਜਿਹਦਾ ਨਾਮ ਹੈ ਸ਼੍ਰੀ ਰਾਧੇ ਭਜਨ ਮੰਡਲੀ। ਅਸੀਂ ਸਾਰੇ ਆਪਣੇ ਆਪਣੇ ਘਰ ਭਜਨ ਕਰਦੀਆਂ, ਭਜਨ ਸੰਧਿਆ ਕਰਕੇ ਕੁਝ ਪੈਸੇ ਇਕੱਠੇ ਕਰਦੇ ਹਾਂ। ਉਹਦਾ ਅਸੀਂ ਇੱਕ ਗਰਮੀ ਇੱਕ ਸਰਦੀ, ਦੋ ਅਸੀਂ ਲੰਗਰ ਲਾਉਂਦੇ ਹਾਂ, ਹਰ ਸਾਲ ਲਾਉਂਦੇ ਹਾਂ, ਕਈ ਸਾਲਾਂ ਤੋਂ ਲਾ ਰਹੇ ਹਾਂ, ਤਾਂ ਜੋ ਅਸੀਂ ਲੰਗਰ ਲਾ ਕੇ ਲੋੜਵੰਦ ਜਿਹੜੇ ਆਉਂਦੇ ਨੇ ਗਰੀਬ ਬੰਦੇ, ਉਹ ਖਾ ਕੇ ਆਪਣਾ ਪੇਟ ਭਰ ਸਕਣ ਅਤੇ ਸਾਡੇ 'ਤੇ ਪਰਮਾਤਮਾ ਇਵੇਂ ਕਿਰਪਾ ਕਰਦੇ ਰਹੇ, ਅਸੀਂ ਵੱਧ ਤੋਂ ਵੱਧ ਲੰਗਰ ਲਾ ਕੇ ਲੋਕਾਂ ਦੀ ਸੇਵਾ ਕਰਦੇ ਰਹੀਏ। ਧੰਨਵਾਦ। ਰਾਧੇ ਰਾਧੇ ਜੀ।
ਮੇਰਾ ਨਾਮ ਮੋਨਿਕਾ ਮਿੱਤਲ, MC ward number 13। ਅਸੀਂ ਕੁਝ ਸਹੇਲੀਆਂ ਨੇ ਮਿਲ ਕੇ ਮਾਘ ਦੇ ਮਹੀਨੇ ਕੜ੍ਹੀ ਚਾਵਲਾਂ ਲੰਗਰ ਲਾਇਆ ਹੈ, ਤਾਂ ਕਿ ਮਾਘ ਦੇ ਮਹੀਨੇ ਦਾਨ ਪੁੰਨ ਹੋ ਸਕੇ।
ਤੇ ਲੋੜ।